ਸੋ ਉਹ ਆ ਗਿਆ ਬਲੌਕਰ ਐ ਤੇਰੇ ਮਾਤੂਆਂ ਨਹੀਂ ਕੱਢਣਾ ਬਲੌਕਾ ਓ ਚਾਂਤੀ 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 ਸ਼ਾਂਤੀ ਚਾਂਤੀ ਆਣੀ ਆ ਆਂਦਾ ਕਹਿੰਦਾ ਆਈ ਏ ਨਾਲ ਹਾਂ ਆਈ ਏ ਕਹਿੰਦਾ ਨਾਲ ਇਹ ਇੰਦਰ ਉਦਾਪਾ ਸਰੀਏ ਚੱਕਾ ਕੇ ਵਿੱਚ ਦੀ ਹੁਣ ਉੱਤੋਂ ਲੰਘਾਉਣੇ ਸੀਗੇ ਆਹ ਤਾ ਟੰਗੜਾ ਪੈਣਾ ਸੀ ਆਪ ਭਲਾ ਬੀਮ ਦੇ ਵਿੱਚ ਦੀ ਬੰਦਾ ਲੰਘ ਜਵੇ ਹਣਾ ਆ ਇਹ ਪਾਜੀ ਮਿਹਨਤ ਬਹੁਤ ਲੱਗਦੀ ਬਰਾਉਂਕ ਲੱਗਿਆ ਕੱਲਾਂ ਨਹੀਂ ਸਾਰੇ ਕੰਮ ਹੁੰਦੇ ਮਿਹਨਤ ਦੇ ਨਾਲ ਸਹੀ ਕੰਮ ਹੋ ਜਾਂਦੇ ਸਣੀ ਅੱਛਾ ਮਿਹਨਤ ਲੱਗਦੀ ਇੱਥੇ ਅੱਛਾ ਜੀ ਦੇਖੋ ਤੁਹਾਡੇ ਸਾਹਮਣੇ ਕਿੰਨੀ ਮਿਹਨਤ ਆਈ ਆ ਹਾਂ ਤੁਹਾਡੇ ਸਾਹਮਣੇ ਬੀਮ ਤੇ ਇਹਦੇ ਵਿੱਚ ਦੀ ਹੁਣ ਪਾਜੀ ਤੁਹਾਨੂੰ ਪੂਰਾ ਸਰੀਰ ਨਗਾ ਕੇ ਤੇ ਕੋਨੇ ਟ੍ਰਿਪਲ ਰਹਿਗਾ ਅੱਛਾ ਇਹਦੇ ਵਿੱਚ ਦੀ ਤੁਹਾਨੂੰ ਕਲਾ ਕਲਾ ਸਰੀਰ ਨਜ਼ਰ ਆਊਗਾ ਠੀਕ ਆ ਹਾਂਜੀ ਭਾਜੀ ਸਹੀ ਆ ਭਾਜੀ ਕੰਮ ਆਪਣਾ ਪੂਰਾ ਨੰਬਰ 1 ਹੋਊਗਾ ਸਹੀ ਆ ਵਧੀਆ ਕੰਮ ਕਰਨਾ ਕਰੋ ਕਰੋ ਸ਼ਾਬਾਸ਼ ਭਾਜੀ ਆਪਣਾ ਨਾਮ ਨਹੀਂ ਤੁਸੀਂ ਦੱਸੋ YouTube ਤੇ ਵੱਧ ਤੋਂ ਵੱਧ ਵੀਡੀਓ ਵਾਇਰਲ ਕਰੋ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਸਬਸਕ੍ਰਾਈਬ ਕਰੋ ਸਬਸਕ੍ਰਾਈਬ ਕਰੋ ਕਹ ਇੱਕ ਵਾਰੀ ਅੱਜ ਹੀ ਫਾਇਦਾ ਕਰ ਤੇ ਸਾਡੇ ਚੈਨਲ ਸਬਸਕ੍ਰਾਈਬ ਕਰੋ ਇਹਦੀ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸ਼ੇਅਰ ਕਰੋ ਔਰ ਸਬਸਕ੍ਰਾਈਬ ਕਰੋ ਸਬਸਕ੍ਰਾਈਬ ਕਰੋ ਤੇ YouTube ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਸਹੀ ਨਾਲ ਲਗਾ ਦੇ ਕੋਈ ਚੱਟੇ ਪੁੰਜਾ ਹੋਈ ਵੀ ਦੂਰਾ ਵੀ ਪਾ ਜਾਣ